ਛਾਤੀ, ਉਸ ਨੂੰ ਲਗਾਉਣ ਚੁੱਕ ਛਾਤੀ, ਜੋਰਾਂ ਜਿਹੜੀ ਰੂਹ ਲਤਾੜਤੀ। ਕਿੱਥੇ ਪਾਲੇਗਾ, ਪਾਲੇਗਾ, ਪਾਲੇਗਾ ਮੁਹੱਬਤਾਂ ਯਾਰਾ, ਈਰਖਾ ਨੇ ਜੂ ਸਾੜਤੀ, ਸਾੜਤੀ, ਈਰਖਾ ਨੇ ਜੂ ਸਾੜਤੀ।
ਢਾਈ ਹੋ ਗਿਆ ਦੀਵਾਨਾ ਨੂਰ ਤੱਕ ਕੇ, ਹੋ ਗਿਆ ਦੀਵਾਨਾ ਨੂਰ ਤੱਕ ਕੇ, ਆਤਮਾ ਦੀ ਗੱਲ ਛੇੜਦਾ। ਜੈਸਾ ਸੁਣਿਆ ਤੈਸਾ ਮੈਂ ਪੀਰ ਪਾਇਆ, ਜ਼ਿੰਦਗੀ ਸਫਲ ਹੋ ਗਈ, ਜ਼ਿੰਦਗੀ ਸਫਲ ਹੋ ਗਈ।
ਆਇਆ ਉਸ ਨੂੰ ਲਗਾਉਣ ਚੁੱਕ ਛਾਤੀ, ਜੋਰਾਂ ਜਿਹੜੀ ਰੂਹ ਲਤਾੜਤੀ। ਕਿੱਥੇ ਪਾਲੇਗਾ ਮੁਹੱਬਤਾਂ ਯਾਰਾ, ਈਰਖਾ ਨੇ ਜੂ ਸਾੜਤੀ, ਸਾੜਤੀ, ਈਰਖਾ ਨੇ ਜੂ ਸਾੜਤੀ।
ਰੰਗ ਸੁਰਖ ਕਰੇ ਦਰਿਆਵਾਂ ਹੋ, ਰੰਗ ਸੁਰਖ ਕਰੇ ਦਰਿਆਵਾਂ, ਤੇ ਰੱਤ ਦੇ ਵਗਣ ਝਰਨੇ। ਖਿਜਾ ਰਾਗ ਬੁਲਬੁਲਾਂ ਤੋਂ ਖੋਹ ਲਿਆ, ਫੈਲੀ ਹਰ ਥਾਂ ਵਰਾਨਗੀ, ਫੈਲੀ ਹਰ ਥਾਂ ਵਰਾਨਗੀ।
ਉਹ ਗੁੰਮ ਹੋ ਗਈ ਹਰ ਜਗ੍ਹਾ ਹਰਿਆਲੀ, ਖੇਤੀ ਰਾਖਿਆਂ ਉਜਾੜਤੀ। ਕਿੱਥੇ ਪਾਲੇਗਾ, ਪਾਲੇਗਾ, ਪਾਲੇਗਾ ਮੁਹੱਬਤਾਂ ਯਾਰਾ, ਈਰਖਾ ਨੇ ਜੂ ਸਾੜਤੀ, ਸਾੜਤੀ, ਈਰਖਾ ਨੇ ਜੂ ਸਾੜਤੀ।
ਸਾਹਿਬਾ ਕੋਇਲਾਂ ਨੂੰ ਕੂਕਣਾ ਭੁੱਲਿਆ, ਕੋਇਲਾਂ ਨੂੰ ਕੂਕਣਾ ਭੁੱਲਿਆ, ਹੋਰਾਂ ਨੂੰ ਨਾ ਨੱਚਣਾ ਮਿਲੇ। ਜਿੱਥੇ ਸੱਚ ਨੂੰ, ਸੱਚ ਨੂੰ ਕੋਈ ਹੋਰ ਕਹਿ ਕੇ ਭੰਡੀ ਦਾ, ਦੱਸੋ ਕਿਵੇਂ ਆਊ ਸ਼ਾਂਤੀ, ਸ਼ਾਂਤੀ, ਦੱਸੋ ਕਿਵੇਂ ਆਊ ਸ਼ਾਂਤੀ।
ਉਹ ਸ਼ਹਿਨਸ਼ਾਹ ਹਿੰਦ ਜ਼ੁਲਮਾਂ ਵਾਲੀ, ਸ਼ਾਹ ਹਿੰਦ ਜ਼ੁਲਮਾਂ ਵਾਲੀ, ਗੁੱਡੀ ਉਸਮਾਨ ਚਾੜਤੀ। ਕਿੱਥੇ ਪਾਲੇਗਾ ਮੁਹੱਬਤਾਂ ਯਾਰਾ, ਈਰਖਾ ਨੇ ਜੂ ਸਾੜਤੀ, ਸਾੜਤੀ, ਈਰਖਾ ਨੇ ਜੂ ਸਾੜਤੀ।
ਇਹ ਲਾਜ ਪਾਲਣੀ ਬਿਰਦ ਦੀ ਪਿਆਰੇ, ਬਹੁਤ ਕੁਝ ਕਰਨਾ ਪਊ। ਲਾਜ ਪਾਲਣੀ ਬਿਰਦ ਦੀ ਪਿਆਰੇ, ਤੇ ਬਹੁਤ ਕੁਝ ਕਰਨਾ ਪਊ। ਡਿੱਗੇ ਢੱਠੇ ਇਸ ਧਰਮੀ ਸਮਾਜ ਲਈ, ਮੂਹਰੇ ਹੋ ਕੇ ਮਰਨਾ ਪਊ, ਮੂਹਰੇ ਹੋ ਕੇ ਮਰਨਾ ਪਊ।
ਉਹ ਬਹੁਤੀ ਅਕਲਾਂ ਸ਼ੋਹਰਤਾਂ ਵਾਲੀ, ਸਮੇਂ ਨੇ ਜਵਾਨੀ ਝਾੜਤੀ। ਕਿੱਥੇ ਪਾਲੇਗਾ, ਪਾਲੇਗਾ, ਪਾਲੇਗਾ ਮੁਹੱਬਤਾਂ।
ਮੁਹੱਬਤਾਂ ਯਾਰਾ, ਈਰਖਾ ਨੇ ਜੂਹ ਸਾੜਤੀ, ਸਾੜਤੀ, ਈਰਖਾ ਨੇ ਜੂਹ ਸਾੜਤੀ।
ਹੋ ਗਈ ਕਾਨ ਦੀ ਬੰਸਰੀ ਬੌਰੀ, ਕਾਨ ਦੀ ਬੰਸਰੀ ਬੌਰੀ, ਤੇ ਹੁਣ ਕਿਤੇ ਰਾਸ ਨਾ ਪਵੇ। ਹਨੇਰ ਨੇਰ ਹੀ ਜਗਤ ਵਿੱਚ ਛਾ ਗਿਆ, ਕਿਤੇ ਪ੍ਰਕਾਸ਼ ਨਾ ਪਵੇ, ਕਿਤੇ ਪ੍ਰਕਾਸ਼ ਨਾ ਪਵੇ।
ਉਹ ਦਿਸੇ ਭਾਰਤੀ ਜੂਹਾਂ ਦੀ ਭੋਲੀ ਹਰਨੀ, ਭਾਰਤੀ ਜੂਹਾਂ ਦੀ ਭੋਲੀ ਹਰਨੀ, ਭੈੜੇ ਅਫਗਾਨਾਂ ਦਾੜਤੀ। ਇੱਥੇ ਪਾਲੀਆਂ ਮੁਹੱਬਤਾਂ ਯਾਰਾ, ਈਰਖਾ ਨੇ ਜੂਹ ਸਾੜਤੀ, ਸਾੜਤੀ, ਈਰਖਾ ਨੇ ਜੂਹ ਸਾੜਤੀ।
ਹਰ ਮਾਤਾ ਫਿਰੇ ਪੁੱਤ ਨੂੰ ਲੁਕਾਉਂਦੀ, ਮਾਤਾ ਫਿਰੇ ਪੁੱਤ ਨੂੰ ਲੁਕਾਉਂਦੀ, ਤੇ ਵੈਰੀ ਦੀ ਨਜ਼ਰ ਨਾ ਪਵੇ। ਡਿੱਗੇ ਹਰ ਥਾਂ ਤੇ ਮੰਦਰ ਸ਼ਿਵਾਲੇ, ਆ ਭੀੜ ਪਈ ਮਨੁੱਖਤਾ ਸਹੇ, ਭੀੜ ਪਈ ਮਨੁੱਖਤਾ ਸਹੇ।
ਕਹਾਣੀ ਉਲਝੀ ਸੁਲਝਣੀ ਸੌਖੀ, ਮੂਲੋਂ ਸ਼ਕਲ ਵਿਗਾੜਤੀ। ਕਿੱਥੇ ਪਾਲੀਆਂ, ਪਾਲੀਆਂ, ਪਾਲੀਆਂ ਮੁਹੱਬਤਾਂ ਯਾਰਾ, ਈਰਖਾ ਨੇ ਜੂਹ ਸਾੜਤੀ, ਸਾੜਤੀ, ਈਰਖਾ ਨੇ ਜੂਹ ਸਾੜਤੀ।
ਇੱਥੇ ਬਿਧਾਤਾ ਹੀ ਕੈਦ ਵਿੱਚ ਪਾ ਕੇ ਹੋ, ਇੱਥੇ ਬਿਧਾਤਾ ਹੀ ਕੈਦ ਵਿੱਚ ਪਾ ਕੇ ਤੇ ਭੈਣਾਂ ਤੋਂ ਪਿਹਾਈਆਂ ਚੱਕੀਆਂ। ਸਕੇ ਭਾਈਆਂ ਨੂੰ ਚੜ੍ਹਾਇਆ ਜਾਂਦਾ ਫਾਂਸੀ, ਮੋਹ ਦੇ ਜੰਜਾਲ ਤੋੜ ਕੇ, ਤੋੜ ਕੇ, ਮੋਹ ਦੇ ਜੰਜਾਲ ਤੋੜ ਕੇ।
ਉਹ ਜਾਤਾਂ ਪਾਤਾਂ ਦੀ ਭਰਮ ਮਾਰੀ ਦੁਨੀਆ, ਪਾਤਾਂ ਦੀ ਭਰਮ ਮਾਰੀ ਦੁਨੀਆ, ਸ਼ੱਕ ਦੀ ਜੜ੍ਹੋਂ ਉਖਾੜਤੀ। ਇੱਥੇ ਪਾਲੀਆਂ ਮੁਹੱਬਤਾਂ ਯਾਰਾ, ਈਰਖਾ ਨੇ ਜੂਹ ਸਾੜਤੀ, ਸਾੜਤੀ, ਈਰਖਾ ਨੇ ਜੂਹ ਸਾੜਤੀ।
ਇਹਨੇ ਦਿੱਤੀਆਂ ਡਰਾ ਸਭ ਅੱਖੀਆਂ, ਦਿੱਤੀਆਂ ਡਰਾ ਸਭ ਅੱਖੀਆਂ, ਤੇ ਬੁੱਲ੍ਹਾਂ ਨੂੰ ਨਾ, ਤੇ ਬੁੱਲ੍ਹਾਂ ਨੂੰ ਨਾ ਬੋਲਣਾ ਮਿਲੇ। ਤਨ ਤੰਬ ਹੋਇਆ ਸੁੱਕ ਕੇ ਗਰੀਬ ਦਾ, ਕਿਤੇ ਨਾ ਸੱਚ ਨਜ਼ਰੀਂ ਪਵੇ, ਕਿਤੇ ਨਾ ਸੱਚ ਨਜ਼ਰੀਂ ਪਵੇ।
ਉਹ ਬਹੁਤੀ ਅਕਲਾਂ ਸ਼ੋਹਰਤਾਂ ਵਾਲੀ, ਸਮੇਂ ਨੇ ਜਵਾਨੀ ਝਾੜਤੀ। ਇੱਥੇ ਪਾਲੀਆਂ ਮੁਹੱਬਤਾਂ ਯਾਰਾ, ਈਰਖਾ ਨੇ ਜੂਹ ਸਾੜਤੀ, ਸਾੜਤੀ, ਈਰਖਾ ਨੇ ਜੂਹ ਸਾੜਤੀ।